ਸ੍ਰੀ ਅਕਾਲ ਗਾਇਸ। ਜੱਸੀ, ਸਤਿ ਸ੍ਰੀ ਅਕਾਲ ਬੁਲਾ ਦੇ। ਸਤਿ ਸ੍ਰੀ ਅਕਾਲ। ਪਹਿਲਾ YouTube ਤੇ ਵਲੌਗ ਪਾਉਣ ਲੱਗਾ ਬਹੁਤ ਦਿਨਾਂ ਬਾਅਦ। ਕਿਵੇਂ ਆ? ਸੈੱਟ ਆ? ਚਲਾ ਦੇ ਕਰਾਂ ਦੱਬ ਦੇ। ਕਰੀਏ ਸਰਹੰਦ ਦੀ ਤਿਆਰੀ। ਪਟ ਪਟ ਲੰਘ ਗਿਆ ਬਾਈ ਦੀ ਪਟ ਪਟ। ਤੁਸੀਂ ਕੋਈ ਬਿਆਨ ਦੇਣਾ ਚਾਹੋਗੇ ਤੁਸੀਂ ਆਪਦੇ?
ਅੱਜ ਬਸ ਅਸੀਂ ਜਾਂਦੇ ਆ, ਟਰਾਲੀ ਟਰੂਲੀ ਤਿਆਰ ਕਰਦੇ ਆ ਅੱਜ, ਤੁਹਾਨੂੰ ਦਿਖਾਉਣੇ ਆ ਅੱਜ।
ਟਰੈਕਟਰ ਵੀ ਤਿਆਰ ਕਰਦਾ।
ਤੇ ਟਰੈਕਟਰ ਵੀ ਆਪਣਾ ਖੜਿਆ ਹੋਇਆ, ਟਰੈਕਟਰ ਦਾ ਵੀ ਦੇਖਣਾ, ਉਹਦੀ ਡਾਊਨ ਸੀਲਿੰਗ ਕਰਾਉਣੀ ਖੜਾਈ ਵੀ ਆ।
ਅੱਛਾ, ਡਾਊਨ ਸੀਲਿੰਗ ਕਰਾਉਣੀ ਹੈ?
ਹਾਂ, ਉਹ ਆਪਣੇ ਟੋਚਨ ਕਿੰਗ ਵਾਲੇ ਕੋਲੇ ਖੜੀ ਆ ਟਰੈਕਟਰ,
ਟੋਚਨ ਕਿੰਗ ਨਹੀਂ, ਟਰੈਕਟਰ ਕਿੰਗ ਵਾਲੇ ਕੋਲੇ।
ਉੱਥੇ ਵੀ ਜਾਣਾਗਾ। ਪਹਿਲਾਂ ਆਪਾਂ ਟਰਾਲੀ ਧੋਣੇ ਆ ਗਾਇਸ, ਫੇਰ ਆਪਾਂ ਧੋ ਧਾ ਕੇ 11 ਕੁ ਵਜੇ ਚੱਲਾਂਗੇ, 10 ਵੱਜ ਗਏ।
ਹਾਂ, 11 ਵਜੇ ਤਾਂ ਆਪਾਂ ਟਰਾਲੀ ਧੋਵਾਂਗੇ ਹਨਾ, ਉਦੋਂ ਤਾਂ ਟਾਈਮ ਹੋ ਜਾਣਾ।
ਬਸ ਜਾ ਕੇ ਟਰਾਲੀ ਧੋਣੇ, ਹੁਣ ਮਿਲਦੇ ਆ ਜਾ ਕੇ ਘਰੇ ਜਾ ਕੇ ਮਿਲਦੇ ਆ, ਤੁਹਾਨੂੰ ਦਿਖਾਉਣੇ ਆ ਟਰਾਲੀ।
ਲੈ ਜੀ ਮਿੱਤਰੋ, ਜੱਸੀ ਧੋਣ ਲੱਗ ਗਿਆ ਟਰਾਲੀ। ਇਹ ਸਮਾਰ ਕੇ ਚਮਕਾ ਦੀ ਚੰਗਾ।
ਕੁਛ ਨਹੀਂ ਲੈ ਪਾਸ ਮਾਰਾਂਗੇ।
ਟਾਇਰਾਂ ਟੂਰਾਂ ਦੇ ਕਾਹਦੀ ਕਰਤ ਕੱਢ ਦੇ।
ਆਹ ਮੁੰਡਾ ਧੋਣ ਲੱਗ ਗਿਆ, ਮੈਨੂੰ ਕਹਿੰਦਾ ਤੂੰ ਵਧੀਆ ਨਹੀਂ ਧੋਂਦਾ ਹੈਗਾ।
ਬਹੁਤ ਲਿਬੜੀ ਹੋਈ ਆ, ਫੇਰ ਹੀ ਨਿਕਲਦੀ ਆ ਵਿੱਚੋਂ।
ਨਾਲੇ ਹੁਣ ਲੁੱਕ ਦੇਖਿਓ, ਬਾਅਦ ਚ ਤੁਹਾਨੂੰ ਲੁੱਕ ਦਿਖਾਵਾਂਗੇ ਧੋਣ ਤੋਂ ਬਾਅਦ ਮੇਰੀ ਕੀ ਲੁੱਕ ਨਿਕਲਦੀ ਆ। ਤੇ ਉਹ ਖੜਾ ਆਪਣਾ ਜੌਂਡੀਅਰ, ਉਹ ਆਪਾਂ ਕੱਲ੍ਹ ਧੋਤਾ ਸੀ ਤੇ ਟਰਾਲੀ ਆਪਾਂ ਅੱਜ ਧੋ ਰਹੇ ਆ। ਤੇ ਇਹਨੂੰ ਧੋ ਧਾ ਕੇ ਫਿਰ ਆਪਾਂ ਇਹਨੂੰ ਅੱਜ ਦਾ ਦਿਨ ਆਪਾਂ ਇਹ ਸੁੱਕ ਜੂਗੀ, ਕੱਲ੍ਹ ਨੂੰ ਤਿਆਰ ਕਰਾਂਗੇ ਫਿਰ ਆਪਾਂ ਇਹਨੂੰ ਕੱਲ੍ਹ ਨੂੰ।
ਵੈਲਡਿੰਗ ਵੂਲਡਿੰਗ ਕਰਾ ਕੇ ਲਿਆਉਣਾ ਹੈਗਾ ਉਹ ਤਾਂ। ਉਹਨੂੰ ਫੋਨ ਕਰਦੇ ਕਿ ਪੈਪ ਚੱਕ ਲੈ।
ਮਣੀ ਨੂੰ ਵੀ ਫੋਨ ਲਾਇਆ ਉਹ ਵੀ ਆਉਂਦਾ ਇੱਥੇ।
ਕਹਿੰਦਾ ਨਾ।
ਹਾਂ, ਪੈਪ ਪੂਪ ਚੱਕ ਕੇ ਲਿਆਉਂਦਾ ਉਹ। ਪਹਿਲਾਂ ਗਾਇਸ ਸੋਚਿਆ ਸੀ ਵੀ ਆਪਾਂ ਇਹਨੂੰ ਐਂ ਹੀ ਲੈ ਜਾਂਗੇ, ਫਿਰ ਆਪਾਂ ਸੋਚਿਆ ਵੀ ਇੱਥੇ ਕਈ ਵਾਰ ਮੀਂਹ ਮੂੰਹ ਨਾਲ ਸੰਭਾਵਨਾ ਹੋ ਸਕਦੀ ਆ, ਫਿਰ ਆਪਾਂ ਦੂਜੇ ਹੀ ਲਾਵਾਂਗੇ ਇਹਦੇ ਆਪਾਂ ਝੋਪੜੀ ਵਾਲਾ ਹੀ। ਗਾਇਸ ਤੁਹਾਨੂੰ ਆਮਣੇ ਦਾ ਕੰਮ ਦਿਖਾਉਣਾ। ਮੇਰੇ ਵਾਸਤੇ ਤਾਂ ਚਾਹ ਪਹਿਲਾਂ ਲੈ ਆਇਆ ਤੇ ਆਪਦੀ ਚਾਹ ਉੱਥੇ ਹੀ ਭੁੱਲਿਆ ਆ। ਆਹ ਹੁਣ ਲੈ ਕੇ ਆਇਆ ਉਹਦੇ ਖਾਤਰ ਚਾਹ। ਉਹਨੂੰ ਕਹਿਣਾਗਾ ਵੀ ਚਾਹ ਪੀ ਲੈ ਕੋਈ ਨਹੀਂ, ਉਹ ਚਾਹ ਪੀ ਲੈ ਓਏ। ਆਮਣਾ ਧੋਣ ਲੱਗਿਆ ਪਿਆ। ਆਮਣਾ ਕਹਿੰਦਾ ਤੈਨੂੰ ਮੈਂ ਧੋ ਕੇ ਦਿਖਾਉਣਾਗਾ।
ਦੇਖ ਸਕੂਟਰੀ ਤੇ ਆਂਦਾ ਮੈਂ, ਮਨਪ੍ਰੀਤ ਵੀ ਆ ਗਿਆ, ਮਨਪ੍ਰੀਤ ਨਾਲ ਵੀ ਤੁਹਾਨੂੰ ਮਿਲਾਉਣੇ ਆ। ਤੇ ਬਸ ਟਰਾਲੀ ਦੇ ਪਾਣੀ ਮਾਰਤਾ ਕਿਨਾ ਸਾਰੀ ਦੇ। ਹੁਣ ਇਸ ਤੋਂ ਬਾਅਦ ਇਹਨੂੰ ਸਰਫ ਸੁਰਫ ਨਾਲ ਸ਼ੈਂਪੂ ਸ਼ੂੰਪੂ ਪਾ ਕੇ ਧੋਣੇ, ਨਾਲੇ ਈਜੀ ਲੈ ਕੇ ਆਉਣੇ ਆ। ਇੱਕ ਟਾਇਰਾਂ ਵਾਸਤੇ ਲੈ ਕੇ ਆਉਣਾ ਯਾਰ ਸਪੈਸ਼ਲ, ਆਪਣੇ ਪਿੰਡ ਦੁਕਾਨ ਹੈਗੀ ਆ ਟਾਇਰਾਂ ਦੇ ਵੀ, ਦੇਖਦੇ ਆ ਮਾਰਦੇ ਆ ਕੋਈ ਚੀਜ਼ ਲਿਆ ਕੇ। ਇੱਧਰ ਕਹਿੰਦੇ ਮੁੰਡਾ ਕਹਿੰਦੇ ਉੱਪਰੋਂ ਥੱਲੇ ਸਾਰੇ ਕਿਤੇ ਲੱਗਿਆ ਪਿਆ ਧੋਣ। ਚੱਲ ਚੱਲੀਏ ਫਿਰ, ਮਣੀ ਵੀ ਆ ਗਿਆ, ਉਹਦਾ ਫੋਨ ਆ ਗਿਆ।
ਹੈਂ?
ਮਣੀ ਨੂੰ ਬਿਠਾ ਕੇ ਲੈ ਕੇ ਗਏ।
ਕੀ ਕਹਿੰਦਾ, ਫੋਨ ਲਾਇਆ ਉਹਨੂੰ?
ਹਾਂ, ਉਹਨੂੰ ਫੋਨ ਆ ਗਿਆ ਉਹਦਾ, ਕਹਿੰਦਾ ਚੱਲ ਚੱਲੀਏ, ਆ ਜਾ। ਦੇਖਦੇ ਆ ਹੁਣ ਦੁਕਾਨ ਤੇ ਜਾਣਾ ਪਊਗਾ ਇਹਦੇ ਖਾਤਰ, ਈਜੀ ਲੈ ਕੇ ਆਉਣਾ। ਤੇ ਬਾਕੀ ਦੇਖਦੇ ਆ, ਮਿਲਦੇ ਆ ਤੁਹਾਨੂੰ ਉੱਥੇ ਆ ਕੇ।
ਚੱਲ ਸਕੂਟਰੀ ਕੱਢ ਕੇ ਨਾ ਈਜੀ ਲੈ ਕੇ ਆਈਏ।
ਤੇ ਉਹ ਖੜੀ ਆ ਸਕੂਟਰੀ, ਆਹ ਖੜਾ ਟਰੈਕਟਰ, ਚੱਲੀਏ ਫਿਰ। ਸਕੂਟਰੀ ਧੋਖਾ ਦੇਈ ਜਾਂਦੀ ਆ ਹੁਣ।
ਧੋਖੇ ਵਾਲੇ ਤਾਂ ਪਸੰਦ ਰੱਖੇ ਨਹੀਂ ਹੈਗੇ।
ਲੈ। ਇਹ ਦੱਸਿਓ ਗਾਇਸ ਯਾਰ ਕਿਸੇ ਨੂੰ ਜੇ ਪਤਾ ਹੋਵੇ ਇਹਦੇ ਬਾਰੇ।
ਲੈ, ਪਤਾ ਕੀ ਤੈਨੂੰ ਦੱਸਿਆ, ਧੋਖੇ ਵਾਲੇ ਹਾਂ ਤਾਂ ਆਪਾਂ ਰੱਖੇ ਨਹੀਂ।
ਵਾਹ ਜੀ ਵਾਹ।
ਹੇ।
ਆ ਜਾਓ ਹੁਣ ਆਪਾਂ ਮਣੀ ਨੂੰ ਲੈ ਕੇ ਆਉਣਾ ਯਾਰ, ਮਨਪ੍ਰੀਤ ਦਾ ਫੋਨ ਆਈ ਜਾਂਦਾ ਵਿੱਚ, ਇੱਕ ਮਿੰਟ।
ਜੱਸੀ, ਤੂੰ ਕਿੰਨਵੇਂ ਸਾਲ ਬਾਅਦ ਜਾ ਰਿਹਾਗਾ?
ਇਹ ਆਪਣਾ ਚੌਥਾ ਜਾਂ ਪੰਜਵਾਂ ਸਾਲ ਆਪਾਂ ਨੂੰ ਜਾਂਦਿਆਂ ਨੂੰ ਹੋ ਗਏ।
ਲਗਾਤਾਰ ਜਾਨਾ?
ਹਾਂ, ਲਗਾਤਾਰ।
ਠੀਕ ਆ।
ਪਹਿਲਾਂ ਆਪਾਂ ਮਹਿੰਦਰੇ ਤੇ ਗਏ ਸੀ, ਫਿਰ 44 ਤੇ ਗਏ, ਹੁਣ ਆਪਾਂ।
ਮੇਰੇ ਨਾਲ ਤਾਂ ਗਿਆ ਨਹੀਂ ਤੂੰ ਕਦੇ?
ਨਹੀਂ, ਤੇਰੇ ਨਾਲ ਨਹੀਂ ਕਦੇ।
ਪਹਿਲੇ ਸਾਲ ਜਾਣਾ?
ਪਹਿਲੇ ਸਾਲ ਤੇਰੇ ਨਾਲ।
ਉਹ ਬੰਦਾ ਆਪਣਾ ਹੋ ਖੜ ਗਿਆ ਲਿਆ ਕੇ।
ਉਹ ਤੀਵੀਂ ਬਾਜ ਬੰਦਾ, ਤੀਵੀਂ ਬਾਜ ਬੰਦਾ ਸਾਡਾ ਉਹ।
ਗੱਲ ਆ ਕੋਈ ਆ, ਸੋਰੇ ਆ ਜਾ। ਨਾ ਯਾਰ, ਐਂ ਤਾਂ ਵਧੀਆ ਬੰਦਾ।
ਮਜ਼ਾਕ ਕਰਦੇ ਆਂ ਗਾਇਸ ਤੁਹਾਡੇ ਨਾਲ ਯਾਰ। ਪਹਿਲਾਂ
ਹੈਲੋ, ਇੱਥੇ ਖੜਾ ਹੀ ਕਰ ਦਾਂਗਾ।
ਤੁਹਾਨੂੰ ਉਹਦਾ ਮੋਟਰਸਾਈਕਲ ਚੈੱਕ ਕਰਾਉਣਾ ਯਾਰ, ਤੁਸੀਂ ਮੋਟਰਸਾਈਕਲ ਦੇਖੋ ਯਾਰ, ਇਹ ਇੰਪੋਰਟ ਕਿਸੇ ਤੋਂ ਕਰਾਇਆ।
ਹੈਂ, ਇੱਥੇ ਹੀ ਕਰ ਰਿਹਾ ਤੂੰ?
ਆ ਦੇਣਾ ਤੁਹਾਨੂੰ ਇੰਨੇ ਸਾਲ ਹੋ ਗਏ ਇੱਥੇ ਕਵਾ ਤਾਂ ਬਣ।
ਹਾਏ ਹਾਏ।
ਤੂੰ ਉਹਦੇ ਨਾਲ ਬੈਠ, ਮੈਂ ਲੈ ਕੇ ਆਉਣਾ।
ਹਣਾ ਕੀ ਲੈ ਕੇ ਆਉਣਾ? ਉਹ ਪੈ ਭੂਜੀ ਨੂੰ ਜਵਾਕ ਆ ਯਾਰ ਤੂੰ।
ਓ ਯਾਰ ਮੈਂ ਭੁੱਖ ਲੱਗੀ, ਹੁਣ ਬੰਦਾ ਖਾਊ ਹੀ, ਭੁੱਖ ਲੱਗੇ ਤੁਸੀਂ ਨਹੀਂ ਖਵਾਉਣਾ ਕੁਛ। ਆਹ ਲਾ ਲਾ ਆਪਦਾ।
ਔਖਾ। ਕੋਈ ਨੀ, ਉਹਨੂੰ ਨਾਲ ਹੀ ਲੈ ਜਾ।
ਉਹ ਮੈਂ ਸੱਟਿਆ ਉਹਨੂੰ ਭੈਣ ਦੀ ਲੰਨੋ ਲੈ ਜਾਓ।
ਔਖਾ ਯਾਰ ਤੇਰਾ। ਓਏ ਆ ਜਾ, ਉਹਨੂੰ ਕਿੱਥੋਂ ਫੜਾਤਾ ਮੋਟਰਸਾਈਕਲ ਤਾਂ
ਉਹ ਬਈ ਤੁਸੀਂ ਟੀਵੀ ਸਾਂਭੋਗੇ।
ਉਹ ਗੱਲਾਂ ਨੇ ਪੈ ਕੋਈ ਇਹ। ਲੈ ਛੇਤੀ ਆ ਜਾ। ਆ ਮੋਟਰਸਾਈਕਲ ਦੇਖ ਲਓ ਬਾਬਿਆਂ ਦਾ।
ਮਨੀ ਦਾ ਮੋਟਰ ਆ, ਮੁੱਠਾਂ ਦਿਖਾਈ ਬ੍ਰੇਕ ਵਾਲਾ। ਵਾਹ ਜੀ ਵਾਹ।
ਚਲੋ ਜੀ, ਈਜੀ ਲਿਆਏ, ਹੁਣ ਆਪਾਂ ਧੋਈਏ ਜਾ ਕੇ ਟਰਾਲੀ।
ਅਮਨਾ ਕਹਿੰਦਾ ਫਾਰਮ ਹਾਊਸ ਕਰਨਾ ਗਾ ਆਪਾਂ, ਮੈਂ ਫਾਰਮ ਹਾਊਸ ਲੈ ਆਏ ਸੀ ਫਿਰ।
ਗਾਇਸ ਦੇਖੋ ਥੱਲੇ ਝੱਗੂ ਹੀ ਝੱਗ ਕਰਤਾ ਕੰਮ। ਕੰਮ ਪੂਰਾ ਝੱਗੋ ਝੱਗ ਹੋਇਆ ਪਿਆ ਕਹਿੰਦੇ।
ਲੀਰ ਲਿਆ ਕਰਾਂ।
ਹੁਣੇ ਹੁਣੇ ਡਾਕਟਰ ਦਾ ਫੋਨ ਆਇਆ, ਡਾਕਟਰ ਦੇ 2500 ਰੁਪਈਆ ਫਸਿਆ ਹੋਇਆ, 5 ਦਿਨ ਹੋ ਗਏ ਉਹਨੂੰ। ਉਹਨੂੰ ਕੱਪ ਦੇਣਾ ਸੀ ਹੁਣ। ਆਮਣਾ ਕਹਿੰਦਾ ਉਹਨੂੰ ਸਪੈਸ਼ਲ ਸਨਮਾਨ ਕਰਨਾ।
ਆ ਬੰਦਾ ਆਪਣਾ ਚੰਨੀ ਵਾਂਗੂ ਸਾਰੇ ਕੰਮ ਕਰਦਾ, ਜਿਹੜਾ ਉਹ ਮਰਜ਼ੀ ਕਰਾ ਲਾ।
ਕੰਮ ਤਾਂ ਅਗਨਾ ਦੇ ਕੀ ਕੀ ਕਰਦਾ ਉਹ।
ਕੰਮ ਛੱਡਦਾ ਕੀ ਆ ਉਹ? ਵੈਲਡਿੰਗ ਪੱਪਾ ਉਹ ਕਰਦਾ, ਸਲਾਹਾਂ ਉਹ ਦਿੰਦਾ, ਗਿੱਟੇ ਗੁੱਟੇ ਉਹ ਜੋੜਦਾ, ਬੁਖਾਰ ਉਹ ਉਤਾਰਦਾ, ਕਰਦਾ ਕੀ ਨਹੀਂ।
ਆਮਣੇ ਦਾ ਪੱਕਾ ਯਾਰ ਆ ਉਹ।
ਮੋਟਰਸਾਈਕਲ ਉਹ ਜੋੜਦਾ।
ਤੁਹਾਨੂੰ ਕਲਿੱਪ ਐਡ ਕਰਕੇ ਦਿਖਾਵਾਂਗੇ ਮੋਟਰਸਾਈਕਲ ਦਾ ਵੀ, ਉਹਦਾ ਵੀ ਡਾਕਟਰ ਵਾਲਾ ਮੋਟਰਸਾਈਕਲ ਵੀ ਤੁਹਾਨੂੰ ਦਿਖਾਵਾਂਗੇ, ਕੋਈ ਨਹੀਂ। ਸਾਡੇ ਬਲੌਗ ਨਾਲ ਜੁੜੇ ਰਹੋ।
ਲੀਰ ਚੱਕ ਤੂੰ।
ਚਲ ਗਾਇਸ, ਤੁਹਾਨੂੰ ਟਰਾਲੀ ਟਰੂਲੀ ਧੋ ਕੇ ਫੇਰ ਮਿਲਦੇ ਤੁਹਾਨੂੰ, ਕੋਈ ਚੱਕਰ ਨਹੀਂ। ਓਕੇ, ਟਰਾਲੀ ਆਪਾਂ ਧੋਤੀ, ਮਨੀ ਵੀ ਆਪਣਾ ਆਇਆ ਪਿਆ ਤੇ ਹੁਣ ਅਸੀਂ ਚੱਲੇ।
ਬੋਲਦਾ ਕੁਛ।
ਚਲੋ ਬਈ,
ਇਹ ਬੋਲਣ ਨੂੰ ਤਿਆਰ ਹੀ ਰਹਿਣਾ ਹਨਾ। ਮੈਂ ਕੁਛ ਬੋਲਾਂ ਕਹਿੰਦਾ ਲੈ ਵੀ ਬੋਲ ਚੱਜ ਦਾ ਬੋਲ ਕੁਛ।
ਬੋਲੋਗੇ ਫੇਰ ਹੀ ਆ।
ਫੇਰ ਹੀ ਆ ਕੁਛ।
ਆਹ ਟਰੈਕਟਰ ਤੇ ਆਪਾਂ ਜਾਣਾ, ਹਜੇ ਤਿਆਰ ਹੋਈ ਜਾਂਦਾ, ਇਹਦਾ ਕੰਮ ਰਹਿੰਦਾ ਹਜੇ, ਹਜੇ ਹਾਰਨ ਹੋਰਨ ਰਹਿੰਦੇ। ਆਹ ਖੜਾ ਟਰੈਕਟਰ ਹਜੇ। ਆਪਾਂ ਆਏ ਸੀ ਅੱਜ ਆਪਾਂ ਹੁਣ ਬਾਈ ਜੈਲੀ ਲਵੇ ਤੇ ਕਾਹ ਖੜਾ ਝੋਟਾ।
ਹੈ ਵੀ ਬਾਬੇ, ਉਹ ਆਪਾਂ ਆ ਗਏ ਜੈਲੀ ਕੋਲੇ ਤੇ ਜੈਲੀ ਕਰੀ ਜਾਂਦਾ ਆਪਣਾ ਡਾਊਨ ਸੀਲਿੰਗ ਦਾ ਕੰਮ।
ਗਾਇਸ, ਮਿਸਤਰੀ ਨੇ ਤੇਲ ਕੱਲ ਵੱਧ ਪਾਤਾ।
ਉਹ ਬਸ, ਉਹ ਬਸ ਬਸ, ਕੱਸ ਦੇ, ਕੱਸ ਦੇ, ਕੱਸ ਦੇ, ਖੜ ਜਾ।
ਕੱਢਤਾ ਜਾ ਫਿਰ ਗਾਹ ਬਾਈ, ਨਿਕਲਦਾ ਜਾਂਦੇ ਨੂੰ।
ਖੜ ਦੇ, ਖੜ ਦੇ, ਨਿਕਲ ਜਾਣ ਦੇ, ਨਿਕਲ ਜਾਣ ਦੇ।
ਕੱਲ ਗਾਂਡੂ ਮਿਸਤਰੀ ਸੀ ਕੋਈ, ਸਰਵਿਸ ਕਰਾਈ ਕੱਲ ਅਸੀਂ ਟਰੈਕਟਰ ਦੀ, ਉਹਨੇ ਤੇਲ ਹੀ ਵੱਧ ਪਾਤਾ ਮਾਂ ਦੇ ਪੁੱਤ ਨੇ।
ਉਹ ਬਸ ਬਾਹਲਾ ਬਾਹਲਾ ਨਾ ਖੋਲੀ ਓਏ। ਮਾੜਾ ਜਿਹਾ ਹੋਰ ਖੋਲ ਦੇ, ਉਹ ਮਾੜਾ ਜਿਹਾ ਹੋਰ ਖੋਲ ਦੇ, ਮਾੜਾ ਜਿਹਾ। ਬਸ ਐ ਹੁਣ ਦੇ ਹੌਲੀ ਹੌਲੀ।
ਆ ਹੁਣ ਲੱਗਿਆ ਪਿਆ ਆਪਣਾ ਤੇਲ ਕੱਢਣ।
ਅਮਨ ਦੀ ਪਾਟੀ ਪਈ ਐ ਹੁੱਡੀ।
ਇਹਦੀ ਅੱਜ ਹੁੱਡੀ ਵੀ ਪਾੜ ਗਈ, ਇਹਨੂੰ ਨਵੀਂ ਦਵਾ ਕੇ ਲਿਆਉਣੀ ਅੱਜ।
ਹੋਰ ਆਉਣ ਦੇ, ਹੋਰ ਆਉਣ ਦੇ, ਹਜੇ ਭੈਣ ਹਜੇ ਕਿੰਨਾ ਪਿਆ ਯਾਰ।
ਉਹ ਭੈਣ ਦਾ ਲੋੜਾ ਬੋਤਲ,
ਆਪਸ ਵਿੱਚ ਲੜਦੇ ਹੋਏ ਦੋਨੇ,
ਬਸ ਕੱਸ ਦੇ, ਕੱਸ ਦੇ, ਕੱਸ ਦੇ, ਕੱਸ ਦੇ, ਕੱਸ ਦੇ ਮੇਰੇ ਸਾਲਿਆ। ਉਹ ਕੱਸ ਦੇ ਭੈਣ ਚੋਦਾ ਲੈ ਉਹ ਜਾ ਓਏ। ਲੈ ਉਹ ਭੈਣ ਲੈ, ਤੈਨੂੰ ਪਹਿਲੇ ਕਹੀ ਨਾ ਵੀ ਕੱਸ ਦੇ।
ਭੈਣ ਦੀ ਫੁੱਦੀ ਹੁਣ ਹੱਥ ਜਦੋਂ ਪੈਂਦਾ ਹੀ ਉੱਥੇ।
ਜਾ ਯਾਰ, ਤਾਂ ਹਜੇ ਵੀ ਨਹੀਂ ਕਿਸੇ ਹੈਗਾ ਤੇਤੋਂ।
ਆਪਸ ਵਿੱਚ ਲੜਦੇ ਹੋਏ ਦੋਨੇ ਭਰਾ।
ਖੜ ਜਾ ਭੈਣ ਦਾ ਲੋੜਿਆ,
ਉਹ ਭੈਣ ਦਾ ਲੌੜਾ, ਉਹ ਭੈਣ, ਉਹ ਛੱਲੀ ਓਏ। ਓਏ ਇੱਥੋਂ ਦਈ ਯਾਰ ਕੋਈ ਕਹੋ। ਓਏ ਭੈਣ ਉਹਨੇ ਕਹੋ ਖੋਲੀ ਇੱਥੋਂ ਕਹੋ ਨਹੀਂ ਕੋਈ ਬੋਤਲ ਬਾਤਲ ਨਹੀਂ ਇੱਧਰ ਚੱਕ ਕੇ।
ਛੇਤੀ ਲਿਆ ਛੇਤੀ।
ਓਏ ਆ ਆ ਆ।
ਇੱਕ ਤਰੀਕੇ ਨਾਲ ਕਰੀ। ਬੋਤਲ ਹੀ ਲਿਆ ਫਿਰ ਤੁਸੀਂ ਲੱਗੇ।
ਓਏ ਇਹਨੂੰ ਫੜ ਯਾਰ, ਓਏ ਇਹਨੂੰ ਫੜ, ਓਏ ਇਹਨੂੰ ਤਾਂ ਫੜ ਲੈ,
ਉਹ ਬੋਤਲ ਲਿਆ ਦੇ, ਇਹ ਨਹੀਂ ਲਾਉਂਦੇ, ਇਹਨੂੰ ਪਤਾ ਬੋਤਲ ਪਹਿਲਾਂ ਲਿਆ ਯਾਰ 5 ਲੀਟਰ ਵਾਲੀ ਬੀਬੀ ਲਿਆ, ਕਿਉਂ ਭੁਰੀ ਜਾਂਦਾ ਐਵੇਂ
ਲੜ ਪਏ ਲੜ ਪਏ ਮੁੰਡੇ, ਕੁੰਡੀਆਂ ਨੇ ਸਿੰਗ ਫਸ ਗਏ, ਕੋਈ ਨੇਤਰੂ ਬੜੇਵੇਂ ਖਾਣੀ।
ਓਏ ਇਹਨੂੰ ਤਾਂ ਫੜ ਲੈ।
ਯਾਰ ਭੈਣ ਦੀ ਨਾਲੇ ਭੈਣ ਚੋਦ ਨੂੰ।
ਮੈਂ ਦੂਜੇ ਹੱਥ ਨਾਲ ਲਾਉਣਾ ਯਾਰ ਨਟ।
ਹੈਲੋ ਹੈਲੋ, ਓਏ ਆਈ ਨਾ ਥੱਲੇ ਆ। ਹੁਣ ਮੈਂ ਕਾਹਨੂੰ ਹੱਥ ਲਵੀੜਨਾ ਵਾ?
ਉਹ ਫਿਰ ਦੂਜੇ ਹੱਥ ਨਾਲ ਲੱਗੂਗਾ ਨਟ, ਚੂੜੀ ਚਾੜੂਗਾ।
ਇੱਕ ਮਿੰਟ ਰੁਕ ਜਾ, ਆਈ ਆਈ ਫੜੀ ਰੱਖ ਮੈਂ ਬੋਤਲ।
ਉਹ ਤੇਰੀ ਭੈਣ ਦਾ ਨਾ, ਉਹ ਭੈਣ ਦਾ ਲੌੜਾ ਵਾਲਾ ਡੁੱਲੀਆਂ।
ਉਹ ਦੇ ਉਹ ਲੈ ਆ, ਖੜ ਜਾ ਇੱਕ ਮਿੰਟ ਰੁਕ, ਇੱਕ ਮਿੰਟ ਰੁਕ, ਇੱਥੇ ਰੱਖ, ਇੱਥੇ ਰੱਖ। ਨੰਬਰ ਤਾਂ ਮੈਂ ਵੀ
ਬੋਤਲ ਮਿਲ ਗਈ ਗਾਇਸ ਸਾਨੂੰ।
ਮੈਂ ਭੈਣ ਚੋਦ ਨੂੰ ਸਹੀ ਬੰਦ ਕੀਤਾ ਸੀ ਉਹਨਾਂ ਜਮਾ। ਓਏ ਆ ਥੱਲੇ
ਉਹ ਆਹ ਪਾਣੀ ਨਾ ਭਰੀ ਗਈ। ਪਾਣੀ ਆ ਉਹ ਤਾਂ ਟਰੈਕਟਰ 'ਚ ਭਰੀ ਆਉਂਦਾ ਜੀ।
ਬਲੌਗਰ ਤੇ ਬਲੌਗਰ ਚੜਿਆ ਬਾਈ ਇਧਰ।
ਤੇਰੇ ਤੋਂ ਹੋਰ ਨਾ ਸਮਝੀ। ਮੈਂ ਕਹਿੰਦਾ 2 ਲੀਟਰ ਕੱਢਣਾ ਸੀ। ਉਹ ਬਲੌਗਰ ਆ ਭੈਣ ਜਦੋਂ ਲੜ ਨਹੀਂ ਕਿਸਿਆ ਗਿਆ।
ਆ ਕਿੱਥੇ ਆ?
ਇੱਥੇ ਵੀ ਆਲ ਵਾਲੇ ਪਤਾ ਨਹੀਂ ਲੰਗਰ ਲੰਗਰ ਜਿਹਾ ਲਾਉਣਾ ਉਹਨਾਂ ਨੇ ਯਾਰ।
ਹਾਜੀ ਥੋੜੀ ਹੁੰਦੀ ਆ। ਸਤਿ ਸ੍ਰੀ ਅਕਾਲ ਗਾਇਸ, ਤੇਲ ਕੱਢਤਾ ਸੀ। ਹੋਇਆ ਕਿਉਂ ਦੇ ਕੁੱਟ ਖਾਣੀ ਆ?
ਆ ਜਾ ਅੰਦਰ, ਬਾਹਰ ਆ ਜਾ, ਆ ਜਾ ਬਾਹਰ, ਆ ਜਾ ਬਾਹਰ, ਆ ਜਾ।
ਦੋ ਸਾਹ ਨੇ ਮੇਰੇ ਭੈਣ ਦੀ, ਮਰ ਜਾ। ਮੈਂ ਤਾਂ ਗਲ ਪਾਉਣਾ ਚਾਹੁੰਦਾ ਨਹੀਂ ਕਿਸੇ ਨੂੰ। ਪਾਇਆ ਬੁੜੇ ਤੋਂ ਪਹਿਲਾਂ ਲਿਖਾ ਪਰ ਨੋਟ ਤੇ ਵੀ ਹਾਂ ਮਰ ਗਿਆ ਮੈਂ, ਇਹ ਜ਼ਿੰਮੇਦਾਰ ਨਹੀਂ।
ਲਫਾ ਉਹ ਮੈਂ ਤਾਂ ਬੇਦਾਖਲ
ਕੋਟ ਖਿੱਚ ਲਿਆ ਓਏ।
ਤਾਂ ਐ ਕਿ ਮੈਂ ਬੇ ਉਹ
ਮੈਂ ਆ
ਓਏ ਹੋਏ ਕੋਟ ਖਿੱਚਦਾ ਓਏ।
ਬੇਦਾਖਲ ਮੈਂ ਤੂੰ ਬਾਹਰ ਆ।
ਬੇਦਾਖਲਾਂ ਤੂੰ
ਨਹੀਂ ਲੰਨ ਲੈਣਾ
ਉਹਦੀ ਪਰਚਾ ਕਰਕੇ ਆ ਜਾਣੇ ਫਿਰ ਭੈਣ ਦੇ ਖਾਵਾ ਸਾਡਾ ਮੁੰਡਾ ਮਾਰਤਾ।
ਓਏ ਹੋਏ ਗਾਲਾਂ ਵੀ ਕੱਢਦੇ ਨੇ ਇੱਕ ਦੂਜੇ ਨੂੰ।
ਮੁੰਡਾ
ਵੀ ਗਾਇਸ ਹੁਣ ਅਸੀਂ ਲੈਣ ਚੱਲੇ ਆ ਕੰਪਰੈਸਰ, ਇਹ ਪ੍ਰੈਸ਼ਰ ਹਾਰਨ ਚਲਾਉਣੇ ਆ ਉਹਦੇ, ਹਨਾ? ਉਹੀ ਚਲਾਉਣੇ ਆ ਉਹਦੀ ਆ, ਉਹੀ ਆ ਕੰਪਰੈਸਰ। ਇਹਨੂੰ ਜ਼ਿਆਦਾ ਪਤਾ ਕਿਉਂਕਿ ਇਹ ਖੁਲਾ ਰਿਹਾ ਹੈਗਾ ਟਰੈਕਟਰ ਨੂੰ, ਜੋੜੂ ਹੀ ਫਿਰ ਇਹੀ। ਇੱਧਰ ਨੂੰ ਮੂੰਹ ਤਾਂ ਕਰ, ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਜੀ।
ਕੰਪਰੈਸਰ ਚੱਕ ਇੱਥੇ ਕਰਾਂ, ਮਿੰਟ ਮਾਰ।
ਕੰਪਰੈਸਰ ਆਪਾਂ ਉਹ ਦੁਕਾਨ ਤੋਂ ਚੱਕਣਾ ਸਾਹਮਣੇ, ਉਹ ਸਾਹਮਣੇ ਜਿੱਥੇ ਟਾਇਰ ਪਏ ਨੇ।
ਇੰਨੇ ਦਿਨ ਹੈ ਨਹੀਂ। ਕਿਹੜੀ ਤੋਂ ਆ ਚੱਕ ਲੈ ਬਈ ਕੰਪਰੈਸਰ। ਕਿੱਥੇ ਰੈਕੋਟ ਜਾਂਦੇ ਹੁਣ, ਚੋਰੀ ਕਰ ਲੈਂਦਾ।
ਚੋਰੀ ਚੋਰੀ ਕਰ ਲੈਂਦਾ ਚੋਰੀ। ਉਹ ਖੜ ਜਾ ਮੂੰਹ
ਚੱਲ ਬਾਈ ਖਿੱਚ ਦੇ ਕਰਾਂ, ਖਿੱਚ ਦੇ, ਇਹ ਤਾਂ ਬਹਿੰਦਾ ਨਹੀਂ ਹੈਗਾ।
ਮੈਂ ਤਾਂ ਤੁਰ ਕੇ ਆਉਂ
ਚੱਲ ਰੈਕੋਟ ਨੂੰ ਖਿੱਚ ਦੇ ਹੁਣ, ਖਿੱਚ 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 ਖਿੱਚ।
ਹੁਣ।
ਮਿਲ ਗਿਆ ਕੰਪਰੈਸਰ? ਹੈ ਨਹੀਂਗਾ, ਇੱਥੇ ਨਹੀਂ ਮਿਲਦਾ।
ਕਿੰਨੀ ਗੱਡੀ ਦਾ? 507 ਹੈ, 507
507 ਨੰਬਰ
ਮਰੂਤੀ ਦਾ 507 ਦਾ।
ਨਹੀਂ, ਇਹ 507 ਗੱਡੀ ਆ।
ਇਹ ਟਰੈਕਟਰ ਤੇ ਲਾਇਆ, ਟਰੈਕਟਰ ਤੇ ਲਾਇਆ। ਅੱਛਾ, ਉਹ ਸਾਰਾ ਫਿਟਿੰਗ ਉਹੀ ਆ ਗਈ।
ਟਰੈਕਟਰ ਤੇ ਲਾਇਆ ਪ੍ਰੈਸ਼ਰ ਹਾਰਨਾਂ ਨੂੰ। ਚਲੋ ਰੈਕੋਰਡ ਚਲੋ ਫਿਰ।
ਹੌਲੀ ਹੌਲੀ।
ਚੱਲ ਜੱਸੀ ਆਏ ਗੱਡੀਆਂ ਦੇ ਕਵਾੜ ਚ। ਆ ਤਾਂ ਪਹਿਲਾਂ ਹੀ ਗਏ ਸੀਗੇ, ਅਸੀਂ ਕਿਹੜਾ ਦਿਨ ਵਗ ਗਏ। ਚੱਕ ਬਾਈ ਮਿਲ ਗਿਆ ਕੰਪਰੈਸਰ 507 ਨੰਬਰ।
ਕੀ ਚੀਜ਼ ਉਹਦੇ ਤਾਂ ਕਸਿਆ ਨਹੀਂ ਜਾਣਾ, ਇਹਨਾਂ ਤੇ ਨਹੀਂ ਲੱਗਦਾ, ਇਹ ਮਗਰ ਹੀ ਆਹੀ ਚਾਰ ਤਾਂ ਚਾਰ ਪੈਰਾਂ ਤੇ ਕਸਿਆ ਜਾਂਦਾ ਹੁੰਦਾ,
ਹਾਂ ਹਾਂ,
ਬਸ ਬਾਈ ਚਾਰ ਪੈਰਾਂ ਤੇ ਕਹਿਆ ਜਾਊ।
ਜਾਂ ਮੂਹਰੇ ਆ ਜਾਂਦਾ।
ਕਿੰਨੇ ਲਵੇਂ ਆ?
ਇਹ ਪੁਰਾਣਾ ਤੁਸੀਂ ਵੇਚ ਗਏ ਹਨਾ ਉਸਤਾਦ, ਤੁਹਾਨੂੰ ਦੇ ਦਾਂਗੇ ਯਾਰ ਪੁਰਾਣਾ ਨਾਲ ਲੈ ਕੇ।
ਹਾਂ
ਉਹਦਾ ਵੇਚਦੇ ਤਾਂ ਆਪਾਂ 4500 ਦਾ ਵੇਚੀਦਾ ਹੈਗਾ,
ਸਾਫ ਜਨਾ ਬੋਲੇ।
ਉਹ ਨਾ 4500 ਦਾ ਮੋਟਰ ਹੈਗਾ, ਮੋਟਰ ਹੈਗਾ 4500 ਦਾ ਸਾਡਾ।
ਆਪਾਂ ਨੂੰ ਤੁਹਾਨੂੰ ਲੱਗ ਜੂ 3500 ਦਾ ਲੱਗ ਜੂਗਾ ਬਾਈ, 3500 ਦਾ ਲੱਗ ਜੂ ਵੀਰੇ ਆਪਾਂ ਨੂੰ। ਉਹ ਅਸੀਂ 4045 ਦਾ
2000 ਤਾਂ ਬੰਦਾ ਨਹੀਂ।
ਇਹਨੂੰ ਕਿੰਨੇ ਦਾ?
ਵੇਚੀਦਾ ਹੈਗਾ।
ਇਹਨੂੰ ਹੁਣ ਇਹਨੂੰ ਕੱਢ।
ਇਹ ਵਿੱਚ ਰੱਖ।
ਵਿੱਚ ਬੈਠ ਭਾਂ ਜੋ ਕਿੰਨੀ ਘੈਂਟ ਵੱਡੀ ਹੈ
ਬਸ ਤਾਂ ਸਵਾਰੀਆਂ ਹੀ ਬਹੁਤ ਬੈਠੀਆਂ ਨੇ, ਸਵਾਰੀਆਂ ਹੀ ਬਹੁਤ ਨੇ ਵਿੱਚ ਤਾਂ ਦੇਖ ਲੈ।
ਇੱਥੇ।
ਇਹ ਤੇਰੇ ਵਿਆਹ ਤੇ ਲੈ ਕੇ ਜਾਣੀ ਸੀ ਨਾ, ਗਲਤੀ ਕਰਤੀ।
ਹੁਣ ਤੀਜੇ ਵਿਆਹ ਤੇ ਲੈ ਕੇ ਚੱਲਾਂ।
ਤੀਜੇ 'ਚ ਲੈ ਕੇ ਚੱਲਾਂਗੇ।
ਉਹ ਤਾਂ ਸੀਟ ਹੀ ਨਹੀਂ ਰਹੀ,
ਇਹ 'ਚ ਬਹਿ ਜਾ, ਬਹਿ ਕੇ ਦਿਖਾਈ, ਬਹਿ ਕੇ ਦਿਖਾ, ਆਈਂ ਬਹਿ ਕੇ ਦਿਖਾ।
ਸੀਟ ਤਾਂ ਹੈ ਨਹੀਂ।
ਉਹ ਪੱਥਰ ਤੇ ਬੈਠ, ਬਹਿ ਜਾ ਯਾਰ।
ਐ ਹੈਂਡ ਬ੍ਰੇਕਾਂ ਤੇ ਬਹਿ ਜਾ ਫਿਰ ਐਂ ਤਾਂ ਤੂੰ। ਓਹੋ, ਉਹ ਸਟੀਅਰਿੰਗ, ਉਹ ਸਟੀਅਰਿੰਗ ਇਹ ਟਰੈਕਟਰ ਤੇ ਲੱਗ ਜੀ, ਸਟੀਅਰਿੰਗ ਲੈ ਜੀ ਇਹਨਾਂ ਤੋਂ ਖੋਲ ਕੇ।
ਜੱਸੀ ਤੂੰ ਬੈਠੇਗਾ? ਹਾਂ, ਕਾਹਦੇ ਮਰਜ਼ੀ ਲਾ ਲਾ, ਚਾਹੇ ਆਪਦੇ ਤੇ ਲਾ ਲਾ।
ਇਹਦੀ ਹੱਬ ਵੀ ਬਣਾਉਣੀ ਪਊ ਨਾ।
ਜੱਸੀ ਬਹਿ ਕੇ ਦਿਖਾ ਬੱਚਾ।
ਉਹਨਾਂ ਭੂੰਡ ਦਬਾ ਅਚਾਰ ਵਾਲਾ ਜੱਸਾ ਅਚਾਰ ਭੰਡਾਰ ਰਾਏਕੋਟ।
ਹੈਲਦੀ ਇਹਨੂੰ ਫੜ ਕੇ ਰੱਖ।
ਐਮਐਲਏ ਕੀ ਲੱਗਦਾ ਤੇਰਾ ਓਏ?
ਆ ਕੇ ਸਿਗਨੇਚਰ ਭੈਣ ਤੇਰਾ ਬਲੌਗ ਬਣਾਉਣ ਲੱਗ ਗਿਆ।
ਪਾਈ ਆ ਕਿਹਦੀ ਥਾਂ?
ਅਕਾਲ ਹੀ ਅੱਕ ਬਾਈ ਖੋਲ ਦੇ ਯਾਰ, ਬਾਹਲੀ ਹੀ ਪਈ
ਬਾਹਲਾ ਕਾਲ ਕਾਲ ਕਰਦਾ ਨਾ ਇਹ।
ਅੱਜ ਪਹੁੰਚ ਜਾਂਗੇ ਆਪਾਂ, ਆਥਣ ਤੱਕ ਤਾਂ ਪਹੁੰਚ ਜਾਂਗੇ ਨਾ। 2 ਵਜੇ ਆਏ ਤਾਂ 5 ਸਾਢੇ ਪੰਜ ਪਹੁੰਚ ਜਾਂਗੇ।
ਪਹੁੰਚ ਜਾਂਗੇ। ਟਰੈਕਟਰ ਤਾਂ ਮਿਲਦਾ ਨਹੀਂ ਆਪਾਂ ਨੂੰ,
ਹੈਂ
ਕਿਹੜਾ ਪਿੰਡ ਆ ਤੁਹਾਡਾ?
ਕਿਵੇਂ ਤਰਾਪੁਰ ਉਸਲ ਦੇ ਪਿੰਡ ਦੇ ਜਾਵਾਂ ਨਾਲ ਆ ਥੋੜਾ ਜਿਹਾ ਗਾਹਾਂ।
ਪਿੰਡ ਕਿਹੜਾ ਤੁਹਾਡਾ?
ਉੱਥੋਂ ਜਾਂਦਾ ਨਹੀਂ ਹੈਗਾ, ਗੱਲਾਂ ਦੇਖ ਕੀ ਕਰਦਾ। ਤਾਂ ਭਾਈ
ਆਰਪੀਐਮ ਬਾਹਲੇ ਬਾਹਲੇ ਵੱਧ ਗਏ ਆਰਪੀਐਮ।
ਲੋਟ ਆ ਇੰਨੇ ਚ ਪ੍ਰੈਸ਼ਰ ਖਿੱਚ ਦੋ।
ਉਹਦਾ ਲੋਟ ਆ ਕੰਮ ਯਾਰ ਬੈਠ
ਉਹ ਜਾਉਂਗੇ ਯਾਰ ਮੈਂ
ਚਲੋ ਜੀ,
ਇੱਥੋਂ ਮੈਂ ਕਿਹਾ ਇਹ ਦੇ ਦਿਆ ਕਰਨੀ ਮੈਂ ਤੇ
ਪੈਰ ਵਾਲੀ ਚੱਲ ਪਈ ਰੇਸ ਹੈਂ।
ਆਰਾ ਮਾਰ ਰਿਹਾ।
ਉਹ ਤੇਰੇ ਟਰੈਕਟਰ ਨਾ ਦੇਈ, ਚਲਾਈ ਕਸੂਤੀ ਹੋਈ ਆ ਭਾਈ ਇਹਦੀ। ਇਹ ਮਿੱਤਰੋ ਟੋਪੀਆਂ ਲਿਆਂਦੀਆਂ, ਨਾਟ ਲਿਆਂਦੇ ਉਹ ਤੇਰੀ ਭੈਣ। ਫੁੱਟ ਕੱਸਣਾ ਹੁਣ। ਡਾਊਨ ਸੀਲਿੰਗ ਹੋ ਗਈ ਕੰਪਲੀਟ ਆਪਣੀ। ਆ ਜੱਸੀ ਨੇ ਨਾਟ
ਤੂੰ ਵਜਾਇਆ ਦੱਸੀ ਨਹੀਂ ਕੀ
ਤਾਂ ਸਿੱਟਿਆ
ਕਿੱਥੇ ਆ ਓਏ?
ਉਹ ਸੀਗਾ ਕਿੱਥੇ ਆ
ਨਾਟ ਛੱਡਤਾ ਅਸੀਂ ਗੱਲ ਆ ਯਾਰ ਕੋਈ ਵਿੱਚ ਦੇ ਛਿੱਟਿਆ ਵੀ ਕਿੱਥੇ ਬੈਲਟ ਚ ਲੈ
ਓਏ ਬੱਚੇ ਨੂੰ ਕੋ ਪਾੜੀ ਹੈ ਨਾ।
ਖੜ ਜਾ ਹਾਂ ਚੱਕੂ
ਉਹ ਜਾਂ ਐ ਕਰ ਖੜ ਜਾ, ਉਹ ਬੈਲਟ ਨਾ ਵੜਦੀ।
ਵਿੱਚ ਨੂੰ ਵਾੜੀ ਜਾਂਦਾ।
ਨਹੀਂ ਵੜਦਾ ਮਾਸੜਾ
ਉਹ ਇੱਥੋਂ ਕੋਈ ਹੋਰ ਐਲ ਕੀ ਲਿਆ ਓਏ, ਐਲ ਕੀ ਲਿਆ ਪਤਲੀ, ਐਲ ਕੀ ਲਿਆ ਪਤਲੀ।
ਲੱਗੀ ਕਿਵੇਂ ਪੈ ਜੂ।
ਓਏ ਐ ਪੈ ਜੂ ਯਾਰ,
ਮੈਂ ਹੁਣ ਕੀ ਤੋਂ ਵੜ ਲਿਆ ਮੈਂ ਲਗਾ ਪਰ ਹੋਰ
ਉਹ ਬਾਬੇ ਦਾ ਫੜਦਾ ਜਾ ਭੱਜ ਜਾ।
ਮੈਂ ਵੀ ਰੱਸੀ ਲਿਆ।
ਉਹ ਬਾਬੇ ਦਾ ਓਏ ਉਹ ਕਹਿੰਦਾ
ਆ ਰੱਸੀ ਕੀ ਕਰਨੀ ਆ ਮੈਂ? ਲੈ ਰੱਸੀ ਨਾਲ ਕੰਪਰੈਸਰ ਚਲਾਊ ਇਹ।
ਲੈ
ਉਹ ਮੈਨੀ ਦਾ ਪਊਗੀ ਉਹ ਬੈਲਟ।
ਇੱਥੇ ਹਿਸਾਬ ਵੀ ਆ ਓਏ, ਬੈਲਟ ਲਿਆਊ ਮਿਣ ਕੇ। ਕਿਉਂ ਭਾਈ ਓਏ?
ਸਾਲੇ ਨਜ਼ਰ ਲਾ ਦਿੱਤੀ।
ਔਖਾ ਬਾਈ। ਲੈ
ਸਾੜੀ
ਤੂੰ ਆਪਦਾ ਕੰਮ
ਉਹ ਦੇਖ ਜਾੜੀ ਕਿੱਥੇ ਜਾਂਦਾ।
ਕਿੱਥੇ ਜਾਂਦਾ?
ਤੂੰ ਆਪਦਾ ਕੰਮ ਕਰਦਾ, ਮੇਰਾ ਤੂੰ ਕੀ ਦੇਖੇਗਾ?
ਸਾੜੀ ਕਿੱਥੇ ਜਾਂਦਾ? ਮਾਰਾ ਤੈਨੂੰ ਦੇਖਦਾ ਵੀ ਤੂੰ ਕੀ ਕਰਦਾ। ਇਹਦਾ ਪੂਰਾ ਵੱਡੇ ਹੋਈ ਲੈ
ਟਰੈਕਟਰ ਇਹ
ਕਹਿੰਦਾ ਵੱਡੀ ਲਈ ਲੈ।
ਵੱਡੀ ਕਰਨੀ ਆ, ਪਹਿਲਾਂ ਤੂੰ ਉਹ ਰੰਗ ਲਾਤੇ।
ਤੈਂ ਸੱਟਿਆ ਉਹ
ਮੈਂ ਕਿਉਂ ਸਿੱਟਿਆ?
ਸੱਟ ਕੇ ਆਪ ਮੇਰਾ ਨਾਲ ਆਦਾ ਲੈ।
ਕੱਢ ਕਿੱਥੇ ਚੜ ਜੂ ਬਾਬਾ?
ਬਾਬਾ ਕੱਢ ਦੂ ਤੁਹਾਡੇ ਹਿੱਸਿਆਂ
ਲੈ ਬਾਬਾ ਕੱਢ ਦੂ।
ਚੱਲ ਕੁਮਾਰਾ ਨਹੀਂ ਮੈਂ
ਕੀ ਹੋਇਆ ਸੀ?
ਕੁਛ ਨਹੀਂ।
ਚੱਕ ਕਰਤੀ ਭਾਈ ਮੀਟਿੰਗ,
ਚੱਕੋ ਵੀਰੇ, ਸਤਰੀ ਹੋ ਗਈ ਫਿੱਟ। ਉਹਨੂੰ ਫੜਾਉਣਾ ਹੀ ਫੋਨ।
ਫੜ ਕੇ ਖੜਾ ਰਹਿ।
ਹੈਲੋ ਹਾਏ ਹਾਏ ਦੇਸੀ ਬੋਲੋ।
ਹੈਲੋ ਗਾਇਸ, ਬੜਾ ਹਲਾ ਕੇ ਨਾ ਉੱਤੇ ਆਣਾ ਸਾਰਾ ਕੁਛ।
ਉਹ ਰੱਸਾ ਬੰਨਿਆ ਪਿਆ ਓਏ ਲੀਲੇ ਰੰਗ ਦਾ।
ਦੇਖ ਕਿਉਂ ਐਂ ਕਰ ਦੇਣਾ ਡਿਜ਼ਾਈਨਿੰਗ ਤਾਂ ਅਸੀਂ।
ਓਏ ਫੜ ਲੈ ਯਾਰ, ਇੱਧਰ ਨੂੰ ਜਾਂਦੀ ਤੇਰੇ ਕੰਨੀ ਨੂੰ।
ਫੜ ਕੇ ਰੱਖ।
ਮੈਂ ਛੱਡ ਵੀ ਦਊਂ, ਮੈਂ ਇਹੋ ਜਿਹੀਆਂ।
ਕਿਉਂ ਹੁਣ ਕੀ ਹੋ ਗਿਆ?
ਫੜ ਲੈ ਯਾਰ,
ਕੀ ਹੋ ਗਿਆ?
ਸਿਰ ਲਾ
ਸਰਾਂ ਤੋੜੂ ਉਹਦਾ। ਹੈ ਮੇਰਾ ਤੇ ਉਹ ਲੱਗੀ ਵੀ ਆ ਗਈ।
ਗਾਇਸ। ਲੈ ਵੀ ਮਿੱਤਰੋ, ਮੁੰਡਾ ਕਹਿੰਦਾ ਚੋਬਰ ਕਹਿੰਦਾ ਮੈਂ ਤੁਹਾਨੂੰ ਫੜ ਕੇ ਰਖਾਉਣਾ, ਕਹਿੰਦਾ ਸੁੱਤ ਨਹੀਂ ਫੜੀ ਜਾਣੀ ਛਤਰੀ। ਛਤਰੀ ਲਾਉਣ ਲੱਗੇ ਸੀ।
ਐ ਤੇ ਪਰਲੇ ਦੇ ਬਾਹਰ ਲਾ ਦੇ ਬਾਈ ਬਣਿਆ, ਉਹ ਪਰਲੇ ਉੱਤੇ ਨਾ ਦੂਏ ਤੇ ਪਰਲੇ ਤੇ ਨਾ ਉਹ ਸਾਈਡ ਤੋਂ ਜੱਪ ਲਾ, ਉਹ ਤੂੰ ਫੋਨ ਦੀ ਬੁਣ ਨਾ ਮਾਰੋ।
ਉਹ ਟੁੱਟ ਗਿਆ, ਟੁੱਟ ਗਿਆ ਮੇਰਾ ਹਾਲਾ। ਆਈ ਮਿੱਤਰੋ ਆਪਣੀ ਡਾਊਨ ਸੀਲਿੰਗ ਹੀ ਕੰਪਲੀਟ ਹੋ ਗਈ। ਬਾਹਰ ਨੂੰ ਇਕੱਲੇ ਸੁੱਚਾਂ ਪਾਉਣ ਵਾਲੀਆਂ ਰਹਿ ਗਈਆਂ। ਤੇ ਇਧਰੋਂ ਆਪਣਾ ਲੱਗ ਗਿਆ ਵੀ ਕੀ ਹੁੰਦਾ ਕੰਪਰੈਸਰ। ਕਰ ਦੋ ਜੀ ਫਿੱਟ। ਆ ਸਰਦਾਰ ਜੀ ਬੈਠੇ ਨੇ ਉੱਤੇ।
ਆ ਮਿਸਤਰੀ ਬਹੁਤ ਦੂਰੋਂ ਬੁਲਾਇਆ ਜੀ ਅਸੀਂ।
ਆਹ ਇਹ ਦੋ
ਮਿਸਤਰੀ ਦੂਰੋਂ ਬੁਲਾਇਆ ਮੈਂ ਨਾ ਕਿਵੇਂ ਜੇ ਆ। ਹਾਂ ਓਏ,
ਚੱਲ ਚਲਾ। ਹਾਂ ਹਾਂ ਬਾ ਠੀਕ ਆ। ਦੱਬ ਦੇ ਦੱਬ ਦੇ ਦੱਬ ਦੇ ਕਿੱਲੀ ਦੱਬ ਦੇ। ਇਹਦਾ ਬਹੁਤ ਔਖਾ ਗਾ।
ਇਹ ਤਾਂ ਬੜੀ ਚੀਜ਼ ਤੇ ਘੈਂਟ ਆ ਓਏ, ਲੱਭ ਹੀ ਨਾ ਲਈਏ ਬਾਬੇ ਦੀ ਇਹ।
ਹੋਰ ਹੁਣ ਦੂਏ ਲੋਟ ਢਿੱਲਾ ਹੁੰਦਾ ਐ। ਅੱਛਾ ਗਿਆ।
ਪਤਾ ਕਹਾ ਜਾਂਦਾ ਉਹ ਪਹਿਲਾਂ ਸਹੀ ਪਾਉਂਦਾ ਸੀ ਯਾਰ।
ਜੱਸੀ ਅੱਜ ਤੇਰਾ ਪਤਾ ਲੱਗ ਜੂ ਵੀ ਏਸ਼ੀਅਨ ਦੀ ਫਿਟਿੰਗ ਕਿੰਨੀ ਕਰ ਦਾਂਗਾ। ਚੱਲ ਅੱਗ ਲਾ ਇਹਨੂੰ, ਅੱਗ ਅੱਗ ਲਾ, ਅੱਗ ਜ਼ੋਰ ਲਾ ਕੇ। ਉਹ ਅੱਗ ਲਾ ਲਾ ਯਾਰ।
ਹੋਰ ਘੁਮਾ ਲਾ। ਅੱਗ ਲੱਗੀ ਆ ਜਨਾ ਚੜ ਗਿਆ ਪਾਸਾ, ਹੋਰ ਅੱਗ ਲਾ ਹੁਣ। ਤਾਲਾ ਹੀ ਕੋਈ ਨਾ ਥੱਲੇ।
ਓਏ ਇਹਨੂੰ ਘੁਮਾਉਣਾ ਮਾ ਖਬਰਾਂ ਘੁੰਮ ਜੇ।
ਓ ਯਾਰ ਬਾਈ ਓਏ, ਤੁਸੀਂ ਉਹਨੂੰ ਵਿੱਚੋਂ ਇੱਥੋਂ ਹਵਾ ਨਿਕਲੂਗੀ।
ਓਏ ਟਾਈਟ ਹੋ ਕੇ ਹਟੂਗਾ ਮਾਮਾ। ਆਹ ਨਾ ਟਾਈਟ ਕਰਿਆ ਨਹੀਂ ਕਿਹਨੇ?
ਕੀ ਟਾਈਟ ਹੋ ਕੇ? ਹਜੇ ਟਾਈਟ ਹੋਇਆ ਨਹੀਂ ਹੈ, ਇੰਨਾ ਟਾਈਟ ਆ ਯਾਰ ਉਹ।
ਕਿਹਨੇ ਕਰਿਆ ਟਾਈਟ? ਫਿਰ ਤੂੰ ਰਾਬੜ ਨਹੀਂ ਲਪੇਟੀ।
ਲੈ ਮੜੀ ਜਾ ਕੇ ਰਬੜ ਲੈ, ਇੰਨੀ ਤਾਂ ਲਵੇੜਤੀ ਯਾਰ।
ਓਹੋ ਚੇਪੀ ਜੀ। ਉਹ ਇੰਨੀ ਨਹੀਂ ਬਾਬੇ, ਅਸੀਂ ਪਤਾ ਕਿੰਨੀ ਕਿੰਨੀ ਲਪੇਟਦੇ ਆ।
ਕਿੰਨੀ ਲਾ ਤੁਹਾਡਾ ਯਾਰ ਕੰਮ ਦੂਜਾ ਤੇਲ ਗੋਰੀ ਵਾਲਾ। ਤੈਨੂੰ ਸ਼ਿੱਪੂ ਪਤਾ ਯਾਰ, ਤੈਨੂੰ ਸ਼ੈਂਪੂ ਦਾ ਪਤਾ।
ਇਹਨਾਂ ਦਾ ਕੰਮ ਹੈ ਏਸੀ ਵਾਲਾ।
ਪਹਿਲਾਂ ਇਹਨੂੰ ਲਾ ਭੈਣ ਦੇ ਲੋੜਾ, ਫੇਰ ਹੀ ਇਹ ਚੜੂਗੀ।
ਲਾ ਤਾਂ ਲਈ ਹੁਣ, ਹੋਰ ਕਿੰਨੀ ਲਾ ਲਈਏ?
ਚੱਕ ਬਾਈ।
ਇੱਥੇ ਆ ਐਂਡ ਦੇ
ਕਿਉਂ ਬਾਈ, ਮਿਸਤਰੀ ਦਾ ਫਿਰ ਮਿਸਤਰੀ ਹੁੰਦਾ।
ਭੈਣ ਦੀ ਲੰਨ ਲੈਣੇ ਚੱਕ ਕੇ ਮੂੰਹ ਆਹ ਤੇ ਪਾੜ ਗਈ ਲੈ, ਤੇਰੀ ਪੈਪ ਪਾੜ ਗਈ। ਹੁਣ ਆਹ ਹੁਣ ਜਾਣ ਦੇ ਤਾਂ ਐ ਬਟਾ ਦੇ।
ਪਾੜ ਗਈ। ਹੋਰ ਚਾੜ ਦੇ ਕੋਣੀ ਦਾ ਪੈਪ ਪਾਰਟੀ ਨੂੰ ਕੀ ਹੁੰਦਾ, ਉਹ ਤਹਾਂ ਵਗ ਜੂ।
ਮੋਟੀ ਯਾਰ ਉਹ ਪੈਪ ਬਰੀਕ ਇਹ ਕਿਹੜਾ
ਲਓ ਜੀ, ਡਾਊਨ ਸੀਲਿੰਗ ਹੋ ਗਈ ਆਪਣੀ ਚਾਲੂ।
ਉਹ ਭਾਵੇਂ ਨੀ ਪੀਲੀਆਂ ਲਾਈਟਾਂ ਲਾਤੀਆਂ, ਮੈਂ ਤਾਂ ਹੁਣ ਦੇਖੀਆਂ ਨੇ, ਤੈਨੂੰ ਨੀਲੀਆਂ ਤੇ ਚਿੱਟੀਆਂ ਕਿਹਾ ਸੀ।
ਚਿੱਟੀਆਂ ਦਾ ਫਿਰ ਹੁਣ ਕੰਬੀਨੇਸ਼ਨ ਬਣ ਗਿਆ।
ਕੀ ਬਣ ਗਿਆ?
ਕੰਬੀਨੇਸ਼ਨ।
ਪਹਿਲਾਂ ਕੰਬੀਨੇਸ਼ਨ ਮੇਰਾ ਹਲਾ ਡੱਕ ਕੇ
ਉਹ LED ਚਲਾ ਕੇ ਦਿਖਾ ਦੇ।
ਮੇਰਾ ਇੱਥੇ ਹੀ ਖੜਾ ਦੇ ਦੁਆਲੇ
ਆ ਛੱਡ ਦੇ ਸੋ।
ਆਪਣਾ ਉਹ ਰਹਿ ਗਿਆ ਹਜੇ ਕਰਨ ਵਾਲਾ।
ਕੋਈ ਸੁੱਟ ਨਾ ਓਏ।
ਇਹ ਰਹਿੰਦੀ ਐ ਸਪਲਾਈ ਦੇ ਨਾਲ ਹੀ ਤਾਂ ਬਹਿ ਗਿਆ।
ਸਪਲਾਈ ਤਾਂ ਦੇਤੀ ਯਾਰ ਇੱਥੋਂ ਮੈਂ ਆਏ ਡਾਇਰੈਕਟ ਹੀ। ਇੰਨਾ ਸੋਹਣਾ ਵਿਊ ਆ ਰਿਹਾ।
ਲੈ ਵੀ ਮਿੱਤਰੋ, ਆਪਾਂ ਚੱਲੇ ਹੁਣ ਘਰ ਨੂੰ, ਟਰੈਕਟਰ ਲਾਤਾ ਵਰਕਸ਼ਾਪ 'ਚ ਦੁਬਾਰੇ।
ਹਾਂ, ਕਿਉਂਕਿ।